ਇਹਨਾਂ ਚਾਲੀ ਚੋਰਾਂ ਦਾ ਰਵੇ ਕਾਕਣਾ ਖਵਰ ਕਾਦਾ ਇੱਕ ਜਿੰਦਾਬਾਦ ਅੱਜ ਆਪਾਂ ਕੇ ਲੋਪੋਗੇ ਜੋਂ ਦੇ ਵਿੱਚ ਬਲਦੇਵ ਸਿੰਘ ਮਹਿਦੀਆ ਜਿਹੜੇ ਉਹ ਸਕੂਲਾਂ ਚ ਚੱਟਣ ਵਾਸਤੇ ਸਿੱਖਿਆ ਦੇ ਨਾਂ ਤੇ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਨੇ ਉਹਨਾਂ ਨੂੰ ਅੱਜ ਕਿਸਾਨ ਮਜ਼ਦੂਰ ਸ਼੍ਰੀ ਛੇਤੀ ਪੰਜਾਬ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਈ ਸੀ ਕਿ ਭਾਈ ਜਿਹੜੀਆਂ ਸਾਡੀਆਂ ਸ਼ੰਭੂ ਬਾਰਡਰ ਤੇ ਤੇ ਖਨੋਰੀ ਬਾਰਡਰ ਤੋਂ ਟਰਾਲੀਆਂ ਚੋਰੀ ਕੀਤੀਆਂ ਨੇ ਉਹ ਸਾਡੀਆਂ ਟਰਾਲੀਆਂ ਹੁਣ ਜਿਹੜੀਆਂ ਵਾਪਸ ਕੀਤੀਆਂ ਜਾਣ ਕਿਉਂਕਿ ਹੁਣ ਕਣਕ ਦਾ ਸੀਜ਼ਨ ਜਿਹੜਾ ਉਹ ਵੀ ਨੰਗ ਚੁੱਕਾ ਹੈ ਤੇ ਟਰਾਲੀਆਂ ਫ੍ਰੀ ਹੋ ਚੁੱਕੀਆਂ ਨੇ ਤੇ ਜਿਹੜੀਆਂ ਚੋਰੀ ਕੀਤੀਆਂ ਟਰਾਲੀਆਂ ਜਿਹੜੀਆਂ ਐ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਵਾਪਸ ਕੀਤੀਆਂ ਜਾਣ ਉਹ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਆ ਸਭ ਜਿਹੜੇ ਸਾਡੇ ਏਸੀ ਜਿਹੜੇ ਸਾਡੀਆਂ ਫ੍ਰਿਜਾਂ ਨੇ ਕਾਹੀ ਸਮਾਨ ਜਿਹੜਾ ਸਾਡੇ ਬਾਰਡਰਾਂ ਤੋਂ ਚੋਰੀ ਕੀਤਾ ਏ ਉਹਨਾਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਸਾਂ ਕਿ ਇਹ ਸਾਡਾ ਜਿਹੜਾ ਮੋਰਚਾ ਏ ਅਸੀਂ ਸੈਂਟਰ ਦੇ ਨਾਲ ਮੋਦੀ ਸਰਕਾਰ ਦੇ ਨਾਲ ਲੜ ਰਹੇ ਸੀ ਤੇ ਭਗਵੰਤ ਮਾਨ ਦੇ ਕੀ ਢਿੱਡ ਜਪੀੜ ਹੋਈ ਵੀ ਸਾਡੇ ਆਗੂਆਂ ਨੂੰ ਧੋਖੇ ਦੇ ਨਾਲ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰਨਾ ਤੇ ਰਾਤੋਂ ਰਾਤ ਸਾਡੇ ਮੋਰਚਿਆਂ ਨੂੰ ਜਾਣਨਾ ਇਹਨਾਂ ਦੀ ਕੀ ਢਿੱਡ ਪੀੜ ਹੋਈ ਸੀ ਇਹਨਾਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਅੱਜ ਅਸੀਂ ਬਲਦੇਵ ਸਿੰਘ ਮਹਿਦੀਏ ਦਾ ਘਰਾਓ ਕੀਤਾ ਜਿਹੜਾ ਇਹ ਲੋਪੋਗੇ ਅਧੀਨ ਪੈਂਦਾ ਪਿੰਡ ਕਲੋਨੀਆਂ ਦੇ ਵਿੱਚ ਵਿਗਾਟਨ ਕਰਨ ਵਾਸਤੇ ਉਹਨੂੰ ਅਸੀਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਸੀ ਪਰ ਉਹਨਾਂ ਨੇ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਹੋਏ ਚੋਰੀ-ਚੋਰੀ ਤੇ ਗੱਡੀ 'ਚ ਬਹਿ ਕੇ ਭੱਜ ਗਏ ਨੇ ਸਾਡੇ ਕਿਸੇ ਵੀ ਟਰਾਲੀ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ